ਸਤਿ ਸ੍ਰੀ ਅਕਾਲ। ਥੋੜ੍ਹੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਮਹਿਕਪ੍ਰੀਤ ਦੀਆਂ ਵੀਡੀਓਜ਼ ਨੇ ਬਹੁਤ ਹੀ ਤਹਿਲਕਾ ਮਚਾ ਰੱਖਿਆ ਹੈ, ਜਿਸ ਦੇ ਨਾਲ ਹੀ ਅਸੀਂ ਦੇਖ ਰਹੇ ਹਾਂ ਵੀ ਮਹਿਕਪ੍ਰੀਤ ਨੇ ਆਪਣਾ ਅਲੱਗ ਚੈਨਲ ਬਣਾਇਆ ਸੀ ਅਤੇ ਇਸ ਦਾ ਚੈਨਲ ਬਹੁਤ ਹੀ ਜ਼ਿਆਦਾ ਸਿਖਰਾਂ ਦੇ ਉੱਤੇ ਚੱਲ ਰਿਹਾ ਹੈ। ਐਸੇ ਨਾਲ ਹੀ ਮਹਿਕਪ੍ਰੀਤ ਡਿਪਰੈਸ਼ਨ ਦਾ ਸ਼ਿਕਾਰ ਹੈ ਅਤੇ ਉਹ ਆਪਣੇ ਇੰਡੀਆ ਆਈ ਹੋਈ ਹੈ ਇਲਾਜ ਕਰਾਉਣ ਦੇ ਲਈ, ਅਤੇ ਇਸ ਦੇ ਸਹੁਰੇ ਪਰਿਵਾਰ ਅਤੇ ਪੇਕੇ ਪਰਿਵਾਰ ਨੇ ਕਿਸੇ ਨੇ ਵੀ ਇਸ ਦਾ ਇਸ ਬਿਮਾਰੀ ਦੇ ਵਿੱਚ ਸਾਥ ਨਹੀਂ ਦਿੱਤਾ। ਤੇ ਨਾਲ ਹੀ ਮਹਿਕਪ੍ਰੀਤ ਕਦੇ ਵੀ ਕੁਝ ਵੀ ਆਪਣੇ ਬਲੌਗਸ ਦੇ ਵਿੱਚ ਇਹ ਨਹੀਂ ਦੱਸ ਰਹੀ ਵੀ ਉਸਦਾ ਪਰਿਵਾਰ ਉਸ ਤੋਂ ਦੂਰ ਕਿਉਂ ਹੈ। ਐਸੇ ਨਾਲ ਹੀ ਨਿੱਤ ਨਵੀਆਂ ਅਫਵਾਹਾਂ ਨੇ ਜਿਹੜੀਆਂ ਮਹਿਕਪ੍ਰੀਤ ਦੇ ਬਾਰੇ ਉੱਡ ਰਹੀਆਂ ਹਨ ਅਤੇ ਨਾਲ ਹੀ ਇਹ ਚੀਜ਼ ਹੁਣ ਸਾਹਮਣੇ ਆ ਰਹੀ ਹੈ ਵੀ ਮਹਿਕਪ੍ਰੀਤ ਨੇ ਹਜੇ ਤੱਕ ਆਪਣੇ ਬਲੌਗਸ ਦੇ ਵਿੱਚ ਕੁਝ ਵੀ ਸੱਚ ਨਹੀਂ ਦੱਸਿਆ ਵੀ ਉਸਦਾ ਪਰਿਵਾਰ ਉਸ ਤੋਂ ਕਿਉਂ ਦੂਰ ਹੈ ਅਤੇ ਇਸ ਨੇ ਅਲੱਗ ਚੈਨਲ ਆਪਣਾ ਕਿਉਂ ਬਣਾਇਆ ਹੈ। ਇਸ ਦੇ ਨਾਲ ਹੀ ਇਹ ਚੀਜ਼ ਵੀ ਕਹੀ ਜਾ ਰਹੀ ਹੈ ਵੀ ਮਹਿਕਪ੍ਰੀਤ ਨੂੰ ਜੇਕਰ ਪੈਸੇ ਦੀ ਲੋੜ ਸੀ ਆਪਣਾ ਇਲਾਜ ਕਰਾਉਣ ਦੇ ਲਈ ਅਤੇ ਇਸ ਨੇ ਚੈਨਲ ਬਣਾਇਆ ਤਾਂ ਇਸ ਦਾ ਕੈਨੇਡਾ ਵਾਲਾ ਪੈਸਾ ਕਿੱਥੇ ਗਿਆ? ਅਤੇ ਨਾਲ ਹੀ ਮਹਿਕਪ੍ਰੀਤ ਨੇ ਵੀ ਇਹ ਚੀਜ਼ ਫਾਈਨਲ ਕਰ ਦਿੱਤੀ ਹੈ ਵੀ ਮੈਨੂੰ ਪੈਸੇ ਦਾ ਕੋਈ ਵੀ ਲਾਲਚ ਨਹੀਂ ਹੈ। ਅਤੇ ਇਸ ਦੇ ਨਾਲ ਹੀ ਇਹ ਗੱਲ ਮਹਿਕਪ੍ਰੀਤ ਬਾਰੇ ਦੁਬਾਰਾ ਤੋਂ ਸਾਹਮਣੇ ਆ ਰਹੀ ਹੈ ਵੀ ਇਸ ਨੇ ਸਿਰਫ ਆਪਣੇ ਨਵੇਂ ਬਣਾਏ ਚੈਨਲ ਨੂੰ ਚਲਾਉਣ ਦੇ ਲਈ ਇਹ ਸਾਰੇ ਢਵੰਜ ਰਚੇ ਹਨ, ਕਿਉਂਕਿ ਜਦੋਂ ਵੀ ਕੋਈ ਨਵਾਂ ਚੈਨਲ ਬਣਾਉਂਦਾ ਹੈ ਤਾਂ ਉਸ ਨੂੰ ਚਲਾਉਣ ਦੇ ਲਈ ਬਹੁਤ ਹੀ ਜ਼ਿਆਦਾ ਮਿਹਨਤ ਲੱਗਦੀ ਹੈ ਅਤੇ ਨਾਲ ਦੀ ਨਾਲ ਕੁਝ ਅਜਿਹਾ ਅਪਡੇਟ ਕਰਨਾ ਹੁੰਦਾ ਹੈ ਜਿਸ ਦੇ ਨਾਲ ਚੈਨਲ ਹੈ ਜਿਹੜਾ ਵਾਇਰਲ ਹੋ ਜਾਵੇ। ਐਸੇ ਤਰ੍ਹਾਂ ਹੀ ਮਹਿਕਪ੍ਰੀਤ ਦਾ ਚੈਨਲ ਹੈ ਜਿਹੜਾ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਕਿਉਂਕਿ ਇਸ ਦਾ ਪਰਿਵਾਰ ਇਸ ਤੋਂ ਦੂਰ ਹੈ, ਕਿਉਂਕਿ ਇਹ ਬਿਮਾਰ ਹੈ ਅਤੇ ਇਸ ਕਾਰਨ ਹੀ ਇਹ ਚੀਜ਼ ਦਾ ਬਹੁਤ ਵੱਡਾ ਮੁੱਦਾ ਬਣਿਆ ਹੋਇਆ ਹੈ। ਮਹਿਕਪ੍ਰੀਤ ਦੇ ਇਹੀ ਮੁੱਦੇ ਨੇ ਇਸ ਦਾ ਚੈਨਲ ਹੈ ਜਿਹੜਾ ਗਰੋਥ ਦੇ ਵਿੱਚ ਲਿਆ ਦਿੱਤਾ ਹੈ ਅਤੇ ਇਸ ਦੇ ਦਿਨੋਂ ਦਿਨ ਲੱਖਾਂ ਦੇ ਵਿੱਚ ਵਿਊ ਆਉਂਦੇ ਹਨ।